ਡੇਅਰੀ ਨੂੰ ਅੱਗ ਲੱਗਣ ਕਾਰਨ ਲੱਖਾਂ ਰੁਪਏ ਦਾ ਹੋਇਆ ਨੁਕਸਾਨ। ਮਲੋਟ ਵਿਖੇ ਡੇਅਰੀ ਨੂੰ ਲੱਗੀ ਅੱਗ, ਲੱਖਾਂ ਦਾ ਨੁਕਸਾਨ। ਅੱਜ ਸਵੇਰੇ ਮਲੋਟ ਵਿਖੇ ਰਾਹੁਲ ਡੇਅਰੀ ਨੂੰ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਮੋ ਮਲੋਟ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਅੱਜ ਸਵੇਰੇ ਮੇਨ ਬਾਜ਼ਾਰ ਗਲੀ ਨੰਬਰ ਇੱਕ ਵਿੱਚ ਸਥਿਤ ਰਾਹੁਲ ਡੇਅਰੀ ਨੂੰ ਅੱਗ ਲੱਗ ਗਈ। ਜਾਣਕਾਰੀ ਦਿੰਦਿਆਂ ਡੇਅਰੀ ਮਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਅੱਗ ਲੱਗਣ ਨਾਲ ਕਰੀਬ ਪੱਚੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਤਸਵੀਰਾਂ ਵੀ ਕਿਸ ਤਰ੍ਹਾਂ ਅੱਗ ਲੱਗੀ ਤੇ ਕੀ ਕਾਰਨ ਹੋਇਆ, ਤੇ ਮਾਲਕ ਦੇ ਮੂੰਹੋਂ ਹੀ ਸੁਣਾਉਂਦੇ ਹਾਂ ਸਾਰੀ ਗੱਲਬਾਤ।
ਸਰ, ਕੀ ਨਾਮ?
ਵਿਜੇ ਕੁਮਾਰ ਨਾਮ ਹੈ ਜੀ। ਰਾਹੁਲ ਡੈਰੀ ਦੇ ਨਾਂ ਤੇ ਆਪਣੀ ਡੈਰੀ ਹੈ ਜੀ ਅਮੂਲ ਦੀ। ਸਵੇਰੇ ਚਾਰ ਵਜੇ ਸਾਨੂੰ ਚੌਕੀਦਾਰ ਨੇ ਫੋਨ ਕੀਤਾ ਹੈ ਵੀ ਅੱਗ ਲੱਗੀ ਤੁਹਾਡੇ ਤੇ ਦੁਕਾਨ ਤੇ। ਅਸੀਂ ਤੇ ਉਵੇਂ ਆ ਗਏ ਹਾਂ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਨਾਲ ਦੀ ਨਾਲ ਹੀ। ਤੇ ਬਿਜਲੀ ਵਾਲਿਆਂ ਨੂੰ ਫੋਨ ਕੀਤਾ ਜੀ ਵੀ ਲਾਈਟ ਕੱਟ ਦਿਓ। ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ।
ਇਲੈਕਟ੍ਰਿਕ ਸ਼ੋਰਟ ਦੇ ਕਾਰਨ?
ਇਲੈਕਟ੍ਰਿਕ ਸ਼ੋਰਟ, ਲਾਈਟ ਗਈ ਇੱਕ ਵਾਰੀ, ਯਕਦਮ ਆਈ ਜਦੋਂ ਵੋਲਟੇਜ ਵੱਧ ਸੀ ਫਿਰ ਸ਼ਾਰਟ।
ਕਿੰਨੇ ਕਿੰਨੇ ਕੁ ਟਾਈਮ ਸੀ ਹੋਇਆ?
ਚਾਰ ਵਜੇ ਦੇ ਨੇੜੇ ਵਿੱਚ।
ਬਾਕੀ ਸਮੇਂ ਸਿਰ ਆ ਕੇ ਫਾਇਰ ਬ੍ਰਿਗੇਡ ਨੇ ਕਾਬੂ ਕਰ ਲਿਆ?
ਫਾਇਰ ਬ੍ਰਿਗੇਡ ਦੇ ਤਾਂ ਤਿੰਨ ਗੱਡੀਆਂ ਆ ਗਈਆਂ ਉਹਨਾਂ ਮਿੰਟ 'ਚ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ, ਬਿਜਲੀ ਵਾਲਿਆਂ ਤੋਂ ਕਰਨੇ ਆ ਜੀ, ਜੇ ਬਿਜਲੀ ਲਾਈਟ ਕੱਟ ਦਿੰਦੇ ਤੇ ਸਾਡਾ ਬਚਾਅ ਹੋ ਸਕਦਾ ਸੀ।
ਸਰ, ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਨੁਕਸਾਨ ਹੋਇਆ?
ਪੱਚੀ ਲੱਖ ਤੋਂ ਉੱਪਰ ਹੀ ਹੈ ਜੀ। ਪੰਜ ਤਾਂ ਫਰਿੱਜਾਂ ਸੜ ਗਈਆਂ, ਏਸੀ ਸੜ ਗਿਆ, ਜਨਰੇਟਰ ਸੜ ਗਿਆ, ਸਾਰਾ ਸਟਾਕ ਸੜ ਗਿਆ, ਲੈਪਟਾਪ, ਪ੍ਰਿੰਟਰ ਸਭ ਕੁਝ ਸੜ ਗਿਆ।
ਪਾਣੀ ਤਾਂ ਪੀ ਲਓ।
ਪਾਣੀ ਪੀ ਲਓ, ਕੋਈ ਗੱਲ ਨਹੀਂ। ਪੀ ਲਓ ਅੰਕਲ ਜੀ, ਪਾਣੀ ਪੀ ਲਓ।